ਗੋ ਬੈਲਾ, ਖਾ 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 ਖਾ, ਸ਼ਾਬਾਸ਼। ਬੈਲਾ ਨੂੰ ਬਈ ਆਪਾਂ ਦਹੀਂ ਦੇ ਵਿੱਚ ਰੋਟੀਆਂ ਪਾਤੀਆਂ ਤੇ ਉਧਰ ਬਈ ਆਪਣੇ ਹਸਕੀ ਨੇ ਅੱਧਾ ਘੰਟਾ ਪਹਿਲਾਂ ਡਾਈਟ ਖਾ ਲਈ ਆਪਦੀ। ਪੈਪਾਂ ਆਪਣੀਆਂ ਬਈ ਸੁੱਕੀਆਂ ਪਈਆਂ ਨੇ, ਆਪਾਂ ਇਹਨਾਂ ਨੂੰ ਲਾਵਾਂਗੇ ਇੱਥੇ, ਉਦੋਂ ਬਾਅਦ ਟੰਗਾਂਗੇ ਛਤਰੀਆਂ, ਫਿਰ ਕੱਢਾਂਗੇ ਨਾਲੇ ਆਪਣੇ ਕਬੂਤਰ ਕਵਾਤਰ ਬਾਹਰ। ਆਇਆ ਬੈਲਾ, ਹੁਣ ਤੂੰ ਪਿੰਜਰੇ ਦੇ ਵਿੱਚ ਖੇਡ ਆਪਦੇ ਦੇ, ਚੱਲ ਬਾਹਰ ਨਹੀਂ ਆਉਣਾ ਹੈਗਾ। ਕੂਲਰ ਬਈ ਆਪਾਂ ਚਲਾਤਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ, ਠੀਕ ਠਾਕ ਹੋ ਬਈ? ਜਾਨਵਰ ਸੈੱਟ ਨੇ ਸਾਰਿਆਂ ਦੇ? ਆਜੋ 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 ਆਜੋ, ਸ਼ਾਬਾਸ਼। ਲੋ ਬਈ ਆਪਾਂ ਅਸੀਲਾਂ ਨੂੰ ਵੀ ਹਰਾ ਸਿੱਟਤਾ। ਉਸ ਤੋਂ ਪਹਿਲਾਂ ਇਹਨਾਂ ਨੂੰ ਦਾਣੇ ਪਾਏ ਹੋਏ ਸੀਗੇ, ਉਹ ਦਾਣੇ ਤਾਂ ਬਾਹਰ ਹੀ ਪਏ ਰਹਿੰਦੇ ਨੇ, ਖਾਂਦੇ ਰਹਿੰਦੇ ਨੇ, ਪਰ ਹਰਾ ਇਹਨਾਂ ਨੂੰ ਸਪੈਸ਼ਲ ਪਾਉਣਾ ਪੈਂਦਾ ਚੱਕ ਕੇ। ਮਿੱਤਰੋ ਟਾਂਗੀਆਂ ਲਾਉਣ ਤੋਂ ਪਹਿਲਾਂ ਆਪਾਂ ਉਹ ਦੋਨੇ ਖੁੱਡਿਆਂ ਵਾਲੇ ਜਾਨਵਰ ਖੋਲ ਦਈਏ, ਉਹ ਦਾਣਾ ਪਾਣੀ ਖਾ ਲੈਣਗੇ, ਬਾਹਰ ਆ ਜਾਣਗੇ। ਉਸ ਤੋਂ ਬਾਅਦ ਆਪਾਂ ਛਤਰੀਆਂ ਲਾਉਣ ਤੀਆਂ। ਆਜੋ ਚੱਲੀਏ। ਖੋਲ ਤੇ
ਮੁਰਗੀ ਆਇਆ ਸੀ ਜਮੇ ਉੱਤੇ।
ਖੋਲ ਦਿਆ ਕਰ। ਇਹ ਕਿਤੇ ਉਦੋਂ ਬੱਚਾ ਵੀ ਇਹਦਾ ਹੀ ਮਰ ਗਿਆ ਸੀਗਾ ਜਦੋਂ ਇਹਨੇ ਟਾਕੀ ਤੇ ਛਾਲ ਮਾਰੀ ਨਾ ਬਈ ਪਿਛਲੀ ਵਾਰ, ਤਾਂ ਬਈ ਜਦੋਂ ਇਹ ਵਾਪਸ ਡਿੱਗੀ ਤਾਂ ਬੱਚਾ ਥੱਲੇ ਆ ਗਿਆ, ਉਹ ਬੱਚਾ ਐ ਮਰ ਗਿਆ ਸੀ ਇਹਦਾ। ਲਓ ਜੀ ਆ ਗਏ ਬਈ ਆਪਣੇ ਸਾਰੇ ਲੱਕੇ ਬਾਹਰ ਆ ਗਏ, ਫੈਂਟੇਲ ਵੀ ਬਾਹਰ ਆ ਗਏ। ਆ ਗਿਆ ਅੰਡਾ ਦੇ ਰੱਖਿਆ, ਚੱਲ ਚੱਕ ਲਾ, ਲਿਆਓ ਫੜਾਓ ਜੀ ਇਹਨੂੰ, ਉੱਧਰ ਰੱਖ ਦੇ। ਲੈ ਰੱਖੀ ਆ ਤੂੰ ਸੇਫ ਜਗ੍ਹਾ ਤੇ ਰੱਖ ਦੇ ਕਿਤੇ। ਓਏ ਤੁਸੀਂ ਇੱਥੇ ਨਾ ਪਾਣੀ ਪੀਓ, ਗੰਦਾ ਪਾਣੀ ਐ, ਮੈਂ ਤੁਹਾਨੂੰ ਹੋਰ ਪਾਉਣਾ ਹੈਗਾ, ਇਹ ਨਾ ਪੀਓ। ਆਓ ਆਓ ਆਓ। ਓ ਹੋ ਹੋ ਹੋ, ਮੈਨੂੰ ਲੱਗਦਾ ਇਹਨੇ ਆਂਡਾ ਦੇ ਕੇ ਯਾਰ ਖਾ ਵੀ ਗਈ। ਚੱਲ ਉਧਰ। ਆ ਕੀ ਯਾਰ, ਉਹ ਜਮੀ ਨਿੱਕਾ ਜਿਹਾ ਆਂਡਾ। ਹਾਂ ਕਿਰਤ ਦੇਖੀ, ਛੋਟਾ ਜਿਹਾ ਆਂਡਾ ਓਏ, ਜਮੀ ਨਿੱਕਾ ਜਿਹਾ, ਕਬੂਤਰ ਦੇ ਆਂਡੇ ਏਡਾ ਤਾਂ।
ਖਾਇਆ ਵੀ ਪਿਆ।
ਹਾਂ ਖਾ ਵੀ ਰੱਖਿਆ। ਆਹ ਦੇਖੋ ਮਿੱਤਰੋ, ਆਪਣੀ ਕਾਲੀ ਮੁਰਗੀ ਨੇ ਬਈ ਕਿੰਨਾ ਛੋਟਾ ਆਂਡਾ ਦਿੱਤਾ, ਤੇ ਬਈ ਆਂਡਾ ਤਾਂ ਦਿੱਤਾ ਦਿੱਤਾ, ਪਰ ਭੰਨ ਕੇ ਇਹ ਅੱਜ ਫੇਰ ਪੀ ਗਈ। ਅੱਜ ਫੇਰ ਇਹਨਾਂ ਨੇ ਉਹੀ ਗਲਤੀ ਕੀਤੀ ਆ। ਚਲੋ ਆਪਾਂ ਇਹਨੂੰ ਸਿੱਟ ਦਿੰਨੇ ਹਾਂ ਇੱਕ ਵਾਰੀ। ਨਾ ਹੀਰੇ ਨੋ, ਜੁਗਨੂ ਦੇ ਨਹੀਂ ਮਾਰਨਾ ਨਾ। ਆਹ ਚੱਕ ਲਈ ਬਈ ਜੁਗਨੂ ਹੋਰਾਂ ਦੀ ਮਾਂ ਚੱਕ ਲਈ ਆਂਡਾ ਜਿਹੜਾ ਆਪਾਂ ਸਿੱਟਿਆ ਸੀਗਾ, ਛੋਟਾ ਆਂਡਾ। ਜਵਾਕਾਂ ਨੂੰ ਵੀ ਨਹੀਂ ਖਾਣ ਦਿੰਦੀ, ਆਪ ਹੀ ਖਾ ਗਈ ਬਈ ਸਾਰਾ। ਕਈ ਸਾਰੇ ਬਾਈਆਂ ਦੇ ਕਮੈਂਟ ਸੀ ਬਈ ਤੁਸੀਂ ਆਪਣੇ ਨਕਾਬਪੋਸ਼ ਕਬੂਤਰਾਂ ਨੂੰ ਲੱਕਿਆਂ ਦੇ ਨਾਲ ਸ਼ਿਫਟ ਕਰ ਦਿਓ। ਤਾਂ ਚਲੋ ਮਿੱਤਰੋ ਅੱਜ ਆਪਾਂ ਸਭ ਤੋਂ ਪਹਿਲਾਂ ਤੇ ਉਹੀ ਕੰਮ ਕਰਨ ਲੱਗੇ ਆ। ਆਜੋ ਆਪਣੇ ਨਕਾਬਪੋਸ਼ ਕਬੂਤਰਾਂ ਨੂੰ ਫੜੀਏ ਤੇ ਸ਼ਿਫਟ ਕਰੀਏ ਉਧਰ। ਇੱਕ ਤਾਂ ਬੈਠਾ
ਅੰਡਾ ਦੇਤਾ।
ਕਿਨੇ ਓਏ? ਤਾਂ ਬਈ ਮੈਂ ਦੇਖਿਆ ਹਨਾ ਉੱਤੋਂ ਬਈ ਬੱਚਾ ਡਿੱਗਿਆ ਪਿਆ ਸੀ ਥੱਲੇ, ਤਾਂ ਬਈ ਦੇਖੋ ਪਤਾ ਨਹੀਂ ਕਿਵੇਂ ਡਿੱਗਿਆ ਵਿਚਾਰਾ ਇਹ ਯਾਰ, ਕਿਵੇਂ ਨਾ ਹਨਾ। ਆਪਾਂ ਤਾਂ ਵੱਟ ਵੀ ਬਣਾਈ ਸੀ, ਤਾਂ ਪਤਾ ਨਹੀਂ ਇਹ ਕਿਵੇਂ ਹੁਣ ਡਿੱਗ ਪਿਆ, ਪਤਾ ਨਹੀਂ ਕਬੂਤਰਾਂ ਨੇ ਡੇਗਤਾ ਯਾਰ, ਕੀ ਚੱਕਰ ਹੋਇਆਗਾ। ਬਈ ਆਪਣੇ ਕੋਲੇ ਨਾ ਲੱਕੜ ਦਾ ਗੁਟਕਾ ਪਿਆਗਾ ਐਡਾ ਵੱਡਾ, ਤੇ ਮੈਂ ਸੋਚਦਾ ਬਈ ਆਪਾਂ ਉੱਥੇ ਲਾ ਦਿੰਨੇ ਆ, ਫਿਰ ਇਹਨਾਂ ਦਾ ਅਗਲਾ ਬੱਚਾ ਵੀ ਨਹੀਂ ਡਿੱਗਣਾ ਹਨਾ, ਨਹੀਂ ਤਾਂ ਬਈ ਦੂਜਾ ਬੱਚਾ ਵੀ ਡਿੱਗ ਸਕਦਾ ਯਾਰ। ਤਾਂ ਬਈ ਇੱਥੇ ਲਾ ਦਿੰਨੇ ਆ ਆਪਾਂ ਇਹਨੂੰ, ਇਹ ਐਂ ਕਰਕੇ ਹੁਣ ਨਹੀਂ ਡਿੱਗਣਾ ਬਈ, ਜਮਾਂ ਠੀਕ ਆ ਹੁਣ ਕੰਮ। ਬਾਈ ਜਦੋਂ ਅਸੀਂ ਹੁਣ ਸ਼ਿਫਟ ਕਰੀ ਜਾਂਦੇ ਸੀ ਨਾ ਕਬੂਤਰ ਬਈ, ਤੇ ਕੀਰਤ ਨੇ ਬਈ ਜਾਲੀ 'ਚ ਦੇਖਿਆ ਤਾਂ ਬਈ ਦੇਖੋ ਇੱਥੇ ਆਂਡਾ ਦੇ ਰੱਖਿਆ ਬਈ ਆ ਪਤਾ ਨਹੀਂ ਕਿਹੜੀ ਕਬੂਤਰੀ ਨੇ ਆਂਡਾ ਦਿੱਤਾ ਯਾਰ, ਕਿਹੜੀ ਨੇ ਨਾ। ਮੈਨੂੰ ਲੱਗਦਾ ਬਈ ਜੋੜੀ ਉੱਤੇ ਨਾ ਚਿੱਟੀ ਪਿਓਰ ਚਿੱਟਿਆਂ ਦੀ ਜੋੜੀ ਉੱਤੇ ਸੀ, ਮੈਨੂੰ ਲੱਗਦਾ ਉਹੀ ਕਬੂਤਰੀ ਨੇ ਆਂਡਾ ਦਿੱਤਾ ਹੋਊ। ਤਾਂ ਬਈ ਮੈਂ ਨਾ ਕੱਲ ਰਾਤ ਬਾਹਰ ਕੱਢਤੇ ਸੀ ਇਹ ਮਤਲਬ ਜੋੜੀ, ਤੇ ਬਈ ਜਾਂ ਐਂ ਹੋ ਸਕਦਾ ਕਿ ਵੀ ਇੱਥੇ ਕੋਈ ਹੋਰ ਕਬੂਤਰੀ ਆ ਕੇ ਆਂਡਾ ਧਰ ਗਈ, ਇਹ ਵੀ ਹੋ ਸਕਦਾ। ਤਾਂ ਆਪਾਂ ਅੰਡੇ ਨੂੰ ਇੱਥੇ ਰੱਖਦੇ ਨੇ, ਜਦੋਂ ਦੂਜਾ ਆਂਡਾ ਆਊ ਉਦੋਂ ਦੇਖਾਂਗੇ ਕਿਹਦਾ ਗਾ। ਹਲੇ ਬਈ ਆਪਾਂ ਇੱਕ ਵਾਰੀ ਨੌ ਪਾਲਿਸ਼ ਲਾਈ ਸੀ, ਦੇਖੋ ਇਹਦੀਆਂ ਫੁੰਸੀਆਂ ਕਿੰਨੀਆਂ ਝੜ ਵੀ ਗਈਆਂ ਹਨਾ, ਤੇ ਮਾੜੀ ਮੋਟੀਆਂ ਹੀ ਰਹਿ ਗਈਆਂ, ਲਗਭਗ ਉੱਡ ਗਈਆਂ ਇਹਦੀਆਂ ਫੁੰਸੀਆਂ ਸਾਰੀਆਂ ਝੜ ਗਈਆਂ। ਬੱਚਾ ਵੀ ਵਾਹਵਾ ਹੋ ਗਿਆ। ਦੇਖੋ ਬਈ ਆਪਣਾ ਆਹ ਗਾਨੀ ਵਾਲੀ ਜੋੜੀ ਦਾ ਬੱਚਾ, ਇਧਰੋਂ ਅੱਖ ਖੁੱਲ ਗਈ ਇਹਦੀ ਇੱਕ, ਤੇ ਇਧਰੋਂ ਵੀ ਖੁੱਲ ਗਈ ਵੀ, ਦੋਨੇ ਅੱਖਾਂ ਖੁੱਲ ਗਈਆਂ ਇਹਦੀਆਂ, ਤੇ ਬੱਚਾ ਬਿਲਕੁਲ ਠੀਕ ਠਾਕ ਹੈ। ਉੱਥੇ ਰੱਖ ਦੇ ਕੀਰਤ। ਆ ਜਾਓ ਬਈ, ਹੁਣ ਆਪਾਂ ਨਕਾਬਪੋਸ਼ਾਂ ਦੀ ਜੋੜੀ ਨੂੰ ਫੜੀਏ ਤੇ ਸ਼ਿਫਟ ਕਰੀਏ ਆਪਣੇ ਪਰਲੇ ਖੁੱਡੇ 'ਚ।
ਓਏ ਹੋਏ ਓਏ ਹੋਏ ਓ ਓਏ।
ਬਈ ਦੋਨੇ ਨਕਾਬਪੋਸ਼ ਆਪਾਂ ਫੜ ਲਏ, ਚਲੋ ਹੁਣ ਆਪਾਂ ਚੱਲ ਕੇ ਇਹਨਾਂ ਨੂੰ ਸ਼ਿਫਟ ਕਰਦੇ ਆਂ।
ਇਹਨਾਂ ਕਟਿੰਗ ਕਰ ਦਿੰਨੇ ਆ।
ਇੱਥੇ ਲੱਕੇ ਨੇ, ਫੈਂਟੇਲ ਨੇ ਤੇ ਸ਼ਿਰਾਜੀ ਨੇ। ਤਾਂ ਬਈ ਚੌਥੀ ਆਈਟਮ ਆ ਆ ਗਈ ਆਪਣੇ ਕੋਲੇ। ਇਹ ਜਾ ਬਈ ਜਾਓ, ਹੋ ਗਿਆ ਬਈ ਇੱਕ ਤਾਂ। ਲੈ ਬਈ ਦੂਜਾ ਤੂੰ ਵੀ ਜਾ, ਚੱਕੋ ਬਈ। ਲਓ ਜੀ, ਆਪਾਂ ਦੋਨੇ ਆਪਣੇ ਨਕਾਬਪੋਸ਼ ਕਬੂਤਰ ਆਪਾਂ ਲੱਕੇ ਵਾਲੇ ਖੁੱਡੇ ਦੇ ਵਿੱਚ ਸ਼ਿਫਟ ਕਰਤੇ। ਕਈ ਸਾਰੇ ਭਾਈਆਂ ਦੇ ਕਮੈਂਟ ਆਉਂਦੇ ਸੀ ਬਈ ਇਹਨਾਂ ਨੂੰ ਸ਼ਿਫਟ ਕਰੋ ਕਰੋ ਕਰੋ, ਤਾਂ ਅੱਜ ਮਿੱਤਰੋ ਆਹ ਕੰਮ ਵੀ ਆਪਣਾ ਹੋ ਗਿਆ। ਆਹ ਖੁੱਡੇ ਦੇ ਅੰਦਰ ਫੈਂਸੀ ਚੀਜ਼ਾਂ ਆ ਗਈਆਂ ਸਾਰੀਆਂ। ਆਇਓ ਮਿੱਤਰੋ, ਹੁਣ ਬਈ ਆਪਾਂ ਚੱਲਦੇ ਆਂ ਬਾਹਰ ਤੇ ਆਹ ਖੁੱਡਾ ਕਰਦੇ ਆਪਾਂ ਬੰਦ। ਆਇਓ ਮਿੱਤਰੋ, ਹੁਣ ਵਾਰੀ ਆ ਬਈ ਆਪਣੀਆਂ ਟਾਂਗੀਆਂ ਨੂੰ ਚੱਕ ਕੇ ਉੱਥੇ ਲਾਉਣ ਦੀ। ਚਲੋ ਆਪਾਂ ਲਾਈਏ। ਸਭ ਤੋਂ ਪਹਿਲਾਂ ਤੇ ਆਪਾਂ ਟਾਂਗੀ ਚੱਕਾਂਗੇ ਆਪਣੀ ਸਟੈਂਡ ਵਾਲੀ। ਮਿੱਤਰੋ ਆਇਓ ਬਈ, ਇਹਨੂੰ ਲੈ ਕੇ ਚੱਲੀਏ। ਲਓ ਜੀ, ਤਿੰਨੇ ਟਾਂਗੀਆਂ ਆਪਾਂ ਬਈ ਕੱਢ ਕੇ ਪੈਪਾਂ 'ਚ ਪੈਪਾਂ ਪਾ ਕੇ ਇੱਥੇ ਲਾਤੀਆਂ। ਤੇ ਬਈ ਇਹਨਾਂ ਦੀਆਂ ਛਾਤਰੀਆਂ ਪਈਆਂ ਨੇ ਮਿੱਤਰੋ ਇੱਧਰ, ਆ ਪਈਆਂ ਨੀਲੀਆਂ ਛਾਤਰੀਆਂ ਆਪਣੀਆਂ। ਹੁਣ ਆਪਾਂ ਆ ਵੀ ਚੱਕ ਲੈਨੇ ਆ ਤੇ ਆਪਾਂ ਇਹਨਾਂ ਨੂੰ ਚੱਲ ਕੇ ਲਾਉਨੇ ਆ ਬਈ। ਤੇ ਚਲੋ ਪਹਿਲਾਂ ਦੋ ਛਾਤਰੀਆਂ ਲਾ ਦਈਏ, ਫਿਰ ਆਪਾਂ ਤੀਜੀ ਉਹ ਲਾਉਨੇ ਆ ਚੱਲ ਕੇ।
ਬਈ ਆ ਦੋਨੇ ਛਤਰੀਆਂ ਕਰਤੀ ਆਪਾਂ ਇੱਥੇ ਸੈੱਟ। ਇਧਰਲੀ ਪੈਪ ਵਾਲੀ ਆ ਬਈ 18 ਫੁੱਟ ਵਾਲੀ ਉੱਥੇ ਲਾਤੀ ਆਪਾਂ, ਪੱਕੀ ਹੋਈ ਇੱਥੇ ਹੀ ਰਿਹਾ ਕਰੂ। ਇੱਧਰ 12 ਫੁੱਟ ਵਾਲੀ ਹੈ ਜਿਹੜੀ, ਇਹਨੂੰ ਆਪਾਂ ਇੱਧਰ ਉੱਧਰ ਰੱਖ ਸਕਦੇ ਆ ਚੱਕ ਕੇ, ਇਹ ਸਟੈਂਡ ਵਾਲੀ ਆ। ਤਾਂ ਦੋ ਛਤਰੀਆਂ ਇੱਥੇ ਹੋ ਗਈਆਂ ਬਈ। ਤੀਜੀ ਆਪਣੀ ਛਤਰੀ ਬਈ ਆ ਪਈ ਆ ਢਾਂਗੀ ਆ ਸੀ ਕਿਰਤੇ ਕੋਲੇ ਛਤਰੀ, ਇਹਨੂੰ ਆਪਾਂ ਲੈ ਕੇ ਚੱਲਦੇ ਉੱਤੇ ਤੇ ਉਹ ਉੱਥੇ ਲਾਵਾਂਗੇ। ਆਜੋ ਫਿਰ ਚੱਲੀਏ, ਪਾਈ ਇਹਨੂੰ ਹੱਥ। ਆ ਚੱਕੋ ਬਈ, ਤੁਸੀਂ ਸਾਰੇ ਬਹੁਤ ਭਾਈ ਕਹਿੰਦੇ ਸੀ ਬਈ ਕੋਠੀ ਤੇ ਛਤਰੀ ਲਾ ਦਿਓ, ਇੱਕ ਕੋਠੀ ਤੇ ਛਤਰੀ ਲਾ ਦਿਓ ਤਾਂ ਕਿ ਬਈ ਉਧਰੋਂ ਬੱਚੇ ਉੱਡ ਵੀ ਜਾਣ ਤਾਂ ਆਹ ਛਤਰੀ ਤੇ ਆ ਕੇ ਬਹਿ ਜਾਣ। ਤਾਂ ਮਿੱਤਰੋ ਸਹੀ ਗੱਲ ਸੀ ਤੁਹਾਡੀ, ਇੱਥੇ ਵੀ ਇੱਕ ਛਤਰੀ ਜ਼ਰੂਰੀ ਸੀ, ਤਾਂ ਕਰਕੇ ਬਈ ਆਪਾਂ ਇੱਕ ਪੈਪ ਵਾਲੀ ਛਤਰੀ ਇੱਥੇ ਲਾਤੀ। ਉਸ ਤੋਂ ਬਾਅਦ ਦੋ ਆਪਣੀਆਂ ਉਹ ਥੱਲੇ ਨੇ, ਉਹ ਤੁਸੀਂ ਦੇਖ ਹੀ ਲਈਆਂ ਹਨਾ ਲੱਗੀਆਂ ਹੋਈਆਂ। ਤੇ ਆਹ ਮਿੱਤਰੋ ਆਪਣਾ ਵੱਡਾ ਕੰਮ ਸੀ, ਇਹ ਵੀ ਨਿਬੜ ਗਿਆ। ਆ ਜੋ ਹੁਣ ਆਪਾਂ ਆਪਣਾ ਆਹ ਖੁੱਡੇ ਵਾਲਾ ਕਬੂਤਰ ਕੱਢਦੇ ਆ ਬਈ, ਜਿਹਨੂੰ ਆਪਣਾ ਲਕਵਾ ਕਰਕੇ ਆਪਾਂ ਅੱਡ ਰੱਖਿਆ ਹੋਇਆ ਸੀ। ਆਹ ਨਵੇਂ ਕਬੂਤਰ ਨੂੰ ਅੱਜ ਆਪਾਂ ਉਡਾਵਾਂਗੇ, ਇਹਨੂੰ ਬਾਹਰ ਕੱਢ ਲਈਏ ਪਹਿਲਾਂ। ਫੜ ਲੈ, ਫੜ ਲੈ, ਫੜ ਲੈ, ਫੜ ਲਿਆ, ਲਿਆ ਬੋਝ ਕੇ ਬਾਹਰ ਆ ਜਾ। ਆ ਲਿਆਂਦਾ ਬਈ ਆਪਾਂ ਕਬੂਤਰ ਆਪਣਾ ਖੁੱਡੇ ਦੇ ਅੰਦਰ। ਮੈਨੂੰ ਵੀ ਇਹ ਠੀਕ ਲੱਗਦਾ ਯਾਰ, ਇਹਨੂੰ ਬਾਹਲਾ ਲਕਵਾ ਨਹੀਂ ਲੱਗਦਾ, ਐਂ ਲੱਗਦਾ ਵੀ ਇਹ ਠੀਕ ਹੋ ਗਿਆ ਹੋਵੇ। ਤੇ ਚਲੋ ਆਪਾਂ ਇਹਨੂੰ ਅੱਜ ਉਡਾ ਕੇ ਦੇਖ ਲੈਂਦੇ ਆ। ਇਹਨੂੰ ਪਾ ਦਿੰਨਾ ਬਈ ਮੈਂ ਜਾਲ 'ਚ। ਜਾ ਬਈ ਅੰਦਰ ਚੱਲ। ਜਾਲ ਇੱਕ ਵਾਰੀ ਆਪਾਂ ਭੇੜ ਦਿੰਨੇ ਆ। ਫੜ ਲਿਆ ਅੰਦਰ ਰੱਤਾ? ਲਿਆ ਰੱਤੇ ਨੂੰ ਵਿੱਚ ਪਾ ਦਿੰਨੇ ਆ। ਚੱਲ ਵੀ ਰੱਤੇ ਤੂੰ ਵੀ ਅੰਦਰ ਚੱਲ। ਚਲੋ ਜੀ, ਉਹ ਬੈਠਾ ਬੱਚਾ ਛੋਟਾ ਡੱਬੇ ਦਾ ਭਾਈ, ਉਹ ਬੈਠਾ। ਹਾਂ ਹਾਂ ਹਾਂ, ਆਹੀ। ਓਏ ਓਏ, ਪੂਛ ਨਾ ਨਿਕਲ ਜੇ ਕਿਤੇ। ਲਿਆ, ਖੜ ਜਾ, ਛੱਡ ਦੇ। ਇਹਨੂੰ ਵੀ ਪਾ ਦਿੰਨੇ ਆਪਾਂ ਜਾਲ 'ਚ। ਚੱਲ ਬਈ ਤੂੰ ਵੀ ਚੱਲ ਜਾਲ ਦੇ ਅੰਦਰ। ਤਾਂ ਮਿੱਤਰੋ ਤਿੰਨ ਬੱਚੇ ਆ ਗਏ ਬਈ ਜਾਲ 'ਚ ਆਪਣੇ। ਚਲੋ ਹੁਣ ਆਪਾਂ ਇੱਕ ਜੋੜੀ ਫੜ ਲਈਏ ਵੱਡੀ। ਆ ਵੀ ਫੜ ਲਿਆ ਬਈ ਖੱਟੀਆਂ ਅੱਖਾਂ ਵਾਲਾ ਆਪਣਾ ਪਿਓਰ ਚਿੱਟਾ, ਇਹਨੂੰ ਵੀ ਛੱਡ ਦੇ ਅੰਦਰ। ਚਲੋ ਜੀ, ਹੁਣ ਇੱਕ ਰਹਿ ਗਈ ਕਬੂਤਰੀ, ਉਹ ਬਹਿ ਗਈ ਉੱਡ ਕੇ। ਆ ਵੀ ਫੜ ਲਈ ਮਿੱਤਰੋ ਆਪਾਂ, ਇਹਨੂੰ ਵੀ ਛੱਡ ਦਿੰਨੇ ਅੰਦਰ। ਚਲੋ ਜੀ, ਹੁਣ ਆਪਣੀ ਵੱਡੀ ਜੋੜੀ ਤਿੰਨੇ ਬੱਚੇ ਅੰਦਰ ਨੇ। ਆਜੋ ਆਪਾਂ ਇਹਨਾਂ ਸਾਰਿਆਂ ਨੂੰ ਬਾਹਰ ਲੈ ਕੇ ਚੱਲਦੇ ਆ ਮਿੱਤਰੋ। ਆਜੋ ਫਿਰ ਪਾਈਏ ਹੱਥ ਤੇ ਚੱਲੀਏ ਬਾਹਰ। ਆਜੋ ਬਈ, ਆਜੋ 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 ਆਜੋ, ਸ਼ਾਬਾਸ਼। ਇਹ ਇੱਥੇ ਰੱਖ ਦਿੰਨੇ ਇਹਨੂੰ। ਅੱਜ ਮਿੱਤਰੋ ਆਪਾਂ ਆਪਣੇ ਪੰਜੇ ਕਬੂਤਰਾਂ ਨੂੰ ਉਡਾਉਣ ਲੱਗੇ ਆਂ ਬਈ। ਇਹਦੇ ਵਿੱਚ ਨੇ ਤਿੰਨ ਬੱਚੇ, ਇੱਕ ਵੱਡੀ ਜੋੜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹਨਾ। ਤਾਂ ਮਿੱਤਰੋ ਆਪਣੇ ਬੱਚਾ ਵੀ ਨਹੀਂ ਲੱਗਿਆ ਹੋਇਆ ਜਿਹੜਾ ਗੁਲਾਬੀ ਟੂਸਿਆਂ ਵਾਲਾ, ਤੇ ਜਿਹੜਾ ਇੱਕ ਆਪਣਾ ਨਵਾਂ ਕਬੂਤਰ ਹੈਗਾ ਬਈ ਆ ਛਿੰਬਾਂ ਵਾਲਾ ਹਨਾ, ਲਾਲ ਸੁਰਮੇ ਰੰਗੇ ਛਿੰਬਾਂ ਵਾਲਾ, ਇਹ ਵੀ ਨਹੀਂ ਆਪਣੇ ਲੱਗਿਆ ਹੋਇਆ। ਇਹਨਾਂ ਦੇ ਵਿੱਚੋਂ ਆਪਣੇ ਇੱਕ ਰੱਤਾ ਤੇ ਇੱਕ ਵੱਡੀ ਜੋੜੀ ਆ ਦੋ ਹੀ ਲੱਗੇ ਹੋਏ ਨੇ। ਤੇ ਅੱਜ ਆਪਾਂ ਇਹਨਾਂ ਦੇ ਨਾਲ ਦੋ ਨਵੇਂ ਉਡਾ ਰਹੇ ਹਾਂ। ਆਜੋ ਫਿਰ ਉਡਾਈਏ। ਸਭ ਤੋਂ ਪਹਿਲ ਤੇ ਮਿੱਤਰੋ ਆਪਾਂ ਉਡਾਵਾਂਗੇ ਆਪਣੇ ਰੱਤੇ ਨੂੰ, ਉਸ ਤੋਂ ਬਾਅਦ ਉਡਾਵਾਂਗੇ ਫਿਰ ਆਪਣੇ ਦੂਜੇ ਬੱਚੇ ਨੂੰ। ਰੱਤਾ ਆਪਣਾ ਆ ਬੈਠਾ ਬਈ, ਆਏ ਰੱਤੇ, ਆਜੋ ਬਈ, ਲੈ ਰੱਤਾ ਫੜ ਲਿਆ ਆਪਣਾ, ਇਹਦਾ ਗੇਟ ਭੇਟ। ਤੂੰ ਐਂ ਕਰ, ਇੱਕ ਕਬੂਤਰ ਹੋਰ ਕੱਢ ਕੇ ਰੱਖ, ਬੱਚਾ ਬਾਹਰ ਕੱਢ ਕੇ ਰੱਖ, ਬੱਚਾ ਬਾਹਰ ਕੱਢ ਲਾ, ਪਿਓਰ ਚਿੱਟਾ, ਪਿਓਰ ਚਿੱਟਾ। ਹਾਂ, ਡੱਬੇ ਵਾਲਾ ਭਾਈ ਬਾਹਰ ਕੱਢ ਲਾ, ਬੋਝ ਕੇ ਜੇ ਕੱਢੀ, ਕੱਢ ਲਿਆ। ਆਇਆ, ਇਹਨੂੰ ਕੱਢ ਕੇ ਰੱਖੀ, ਠੀਕ ਹੈ? ਜਦੋਂ ਮੈਂ ਇਹਨੂੰ ਰੱਤੇ ਕਬੂਤਰ ਨੂੰ ਛੱਡੂੰਗਾ ਹਨਾ, ਉਡਾਊਂਗਾ, ਤੂੰ ਮੈਨੂੰ ਨਾਲ ਦੀ ਨਾਲ ਫੜਾ ਦੀ, ਠੀਕ ਆ? ਆ ਲੈ ਫਿਰ ਮੈਂ ਰੱਤੇ ਨੂੰ ਉਡਾਉਣ ਲੱਗਿਆ, ਲੈ ਕੇ ਰੱਬ ਦਾ ਨਾਂ। ਏ ਚੱਲ ਬਈ ਰੱਤਿਆ, ਚੱਲ ਬਈ ਦੂਜਿਆ, ਦੋਨੇ ਬੱਚੇ ਉਡਾਤੇ ਬਈ, ਛੇਤੀ ਫੜਾ ਅੱਗੋਂ, ਦੂਜਾ ਵੀ ਫੜਾ, ਉਹ ਦੋਨੇ ਉੱਡ ਕੇ ਗੇੜੇ ਪਾਉਣ ਲੱਗ ਗਏ। ਲੈ ਫੜਾ। ਆ ਨਵਾਂ ਕਬੂਤਰ ਉਡਾਉਣ ਲੱਗਿਆ ਬਈ, ਜਿਹੜਾ ਆਪਾਂ ਨਵਾਂ ਲਿਆਂਦਾ ਸੀਗਾ ਸੁਰਮੇ ਰੰਗੇ ਛਿੰਬਾਂ ਵਾਲਾ। ਇਹ ਚੱਲ ਬਈ, ਇਹਨੂੰ ਹੈਗਾ ਬਈ ਲਕਵਾ, ਦੇਖੋ ਕਿਵੇਂ ਗੇੜੇ ਦਿੰਦਾ। ਇਹ ਦੂਜਿਆਂ ਨੂੰ ਵੀ ਲੈ ਕੇ ਮਰੂ, ਉਹ ਡਿੱਗ ਪਿਆ ਬਈ, ਹੈਗਾ ਬਈ ਲਕਵਾ। ਆ ਫੜਾ, ਆ ਫੜਾ, ਕਮਾਂਡ ਲਈ ਫੜਾ, ਇਹਦੇ ਨਾਲ ਉਡਾਵਾਂਗੇ। ਇਹ ਰੱਤਾ ਤਾਂ ਬਹਿ ਗਿਆ। ਚੱਲ ਬਈ, ਆਪਣਾ ਬਈ ਨਵਾਂ ਬੱਚਾ ਉੱਡੀ ਜਾਂਦਾ, ਦੇਖ ਡੱਬੇ ਵਾਲਾ ਭਾਈ ਆ ਫਿਰਦਾ, ਆ ਗੇੜੇ ਪਾਉਣ ਲੱਗ ਗਿਆ। ਜੇ ਮੈਂ ਉਹਨੂੰ ਨਾ ਉਡਾਉਂਦਾ ਨਾ ਸੁਰਮੇ ਰੰਗੇ ਸਿਰ ਵਾਲੇ ਨੂੰ, ਤਾਂ ਇਹਨਾਂ ਨੇ ਹੁਣ ਤੱਕ ਚੜ੍ਹ ਜਾਣਾ ਸੀ ਉੱਤੇ। ਕਮਾਂਡਲੀ ਵੀ ਗਈ ਉਹਦੇ ਨਾਲ ਬਈ। ਆ ਆਉਂਦੀ ਆ ਬਈ ਕਮਾਂਡਲੀ ਤੇ ਆ ਆਉਂਦਾ ਬੱਚਾ। ਹੁਣ ਮੈਂ ਇਹਨਾਂ ਦਾ ਪਿਓ ਛੱਡਣ ਲੱਗਿਆ ਸੀ। ਇਹ ਚੱਲ ਬਈ, ਆ ਉਡਾਤਾ ਬਈ ਆਪਾਂ ਤੀਜਾ ਵੀ। ਉਹ ਜਾਂਦਾ ਆਪਣਾ ਵੱਡਾ ਕਬੂਤਰ, ਆ ਗਈ ਕਮਾਂਡਲੀ ਤੇ ਉਹਦੇ ਨਾਲ ਚੜ੍ਹ ਗਿਆ ਡੱਬੇ ਵਾਲਾ ਭਾਈ। ਲਓ ਜੀ, ਅੱਜ ਦੇਖਦੇ ਆ ਕਿਵੇਂ ਉੱਡਦਾ ਅੱਜ ਡੱਬੇ ਵਾਲਾ ਭਾਈ। ਅੱਜ ਉਡਾਇਆ ਬਈ ਪਹਿਲੀ ਵਾਰ ਆਪਾਂ। ਤਾਂ ਬਈ ਕਬੂਤਰ ਇਹ ਨਾ ਦੋਨੇ ਬੱਚੇ ਸਿਰੇ ਦੇ ਸੀ, ਟੌਪ ਦੇ ਜਮਾਂ। ਤਾਂ ਉਹ ਚੜ੍ਹ ਗਿਆ ਬਈ ਬੱਚਾ, ਦੇਖੋ ਸਭ ਤੋਂ ਅੱਗੇ ਬੱਚਾ ਹੀ ਉੱਡੀ ਜਾਂਦਾ। ਆ ਆਉਂਦੇ ਨੇ ਬਈ ਤਿੰਨੇ, ਇਹਦੇ ਮਾਂ ਪਿਓ ਤੇ ਨਾਲ ਬੱਚਾ, ਤਿੰਨੇ ਉੱਡੀ ਜਾਂਦੇ ਨੇ। ਰੱਤਾ ਬਹਿ ਗਿਆ ਬਈ ਆਪਣਾ ਛਾਤਰੀ ਤੇ, ਤੇ ਆਹ ਚੜ੍ਹ ਗਏ ਬਈ ਤਿੰਨੇ। ਜਿਹੜਾ ਡੱਬਾ ਸੀ ਉਹ ਅੱਧਾ ਘੰਟਾ ਉੱਡਿਆ ਸੀ ਆਪਣੇ ਘਰ ਤੇ ਪੂਰਾ ਉੱਚੀ ਚੜ੍ਹ ਕੇ, ਉਦੋਂ ਬਾਅਦ ਉਹ ਟੱਪ ਗਿਆ ਸੀ ਇੱਧਰ ਉੱਧਰ। ਤਾਂ ਅੱਜ ਆਪਾਂ ਬੱਚੇ ਦਾ ਵੀ ਟਾਈਮ ਦੇਖ ਲੈਂਦੇ ਹਾਂ ਉਹਦੇ ਭਾਈ ਦਾ। ਆ ਵੀ ਉੱਡ ਗਿਆ ਓਏ, ਆ ਵੀ ਉੱਡ ਗਿਆ ਬੈਠਾ ਬੈਠਾ। ਇਹ ਉਹ ਬਹਿ ਗਿਆ ਆਪਣੇ ਘਰ ਤੇ। ਇਹਨਾਂ ਨੂੰ ਵੀ ਨਾ ਲੈ ਕੇ ਮਰ ਜੇ ਯਾਰ ਕਿਤੇ, ਥੱਲੇ ਤਾਰ ਲੈ ਇਹਨਾਂ ਨੂੰ। ਰੱਤਾ ਵੀ ਆ ਗਿਆ ਬਈ ਥੱਲੇ, ਰੱਤੇ ਨੂੰ ਭਜਾ ਦੇ ਯਾਰ, ਉੱਤੇ ਛਾਤਰੀ ਤੇ ਬਹਿ ਜੂਗਾ। ਮੈਨੂੰ ਬੱਚਾ ਨਹੀਂ ਦਿਖੀ ਜਾਂਦਾ ਆਪਣਾ ਨਵਾਂ। ਜੋੜੀ ਤਾਂ ਉਹ ਫਿਰਦੀ ਆ ਆਪਣੀ ਉੱਡਦੀ ਇਕੱਠੀ। ਬੱਚਾ ਨੀਵਾਂ ਨੀਵਾਂ ਉੱਡੀ ਜਾਂਦਾ ਸੀ ਇੱਧਰ। ਰੱਤਾ ਤਾਂ ਬਹਿ ਜੂ ਛਤਰੀ ਤੇ। ਆਇਆ ਰੱਤੇ ਬਹਿ ਜਾ। ਆ ਗਿਆ ਬੱਚਾ ਵੀ ਆ ਗਿਆ ਬਈ, ਆ ਗਿਆ ਗੇੜਾ ਦੇ ਕੇ। ਆ ਰੱਤਾ ਫਿਰਦਾ ਬਈ, ਰੱਤਾ ਵੀ ਪਾਉਣ ਲੱਗ ਗਿਆ ਅੱਜ ਤਾਂ ਗੇੜੇ ਯਾਰ, ਹਨਾ? ਚੜ੍ਹ ਗਿਆ ਰੱਤਾ ਕਿਰਤੇ ਅੱਜ। ਆਏ ਹਾਏ ਓਏ, ਰੱਤਾ ਉੱਡਣ ਲੱਗ ਗਿਆ ਓਏ। ਉਹ ਚੜ੍ਹ ਗਿਆ ਬਈ ਰੱਤਾ ਅੱਜ ਆਪਣਾ ਬਈ, ਬਹੁਤ ਦਿਨਾਂ ਬਾਅਦ ਉੱਡਿਆ ਬਈ ਅੱਜ ਇਹ ਠੀਕ ਹੋਣ ਤੋਂ ਬਾਅਦ। ਤੇ ਇੱਧਰ ਮਿੱਤਰੋ ਆਪਣਾ ਆ ਵੀ ਚੜ੍ਹ ਗਿਆ ਬੱਚਾ ਬਈ, ਦੇਖੋ ਆਹ ਟੂਸਿਆਂ ਵਾਲਾ, ਲਾਲ ਟੂਸਿਆਂ ਵਾਲਾ ਨਵਾਂ ਬੱਚਾ। ਤਾਂ ਬਈ ਦੋਨੇ ਰੱਤਾ ਤੇ ਬੱਚਾ ਦੋਨੇ ਅੱਡ ਉੱਡੀ ਜਾਂਦੇ ਨੇ, ਤੇ ਜਿਹੜੀ ਆਪਣੀ ਜੋੜੀ ਆ ਵੱਡੀ ਉਹ ਅੱਡ ਉੱਡੀ ਜਾਂਦੀ ਆ। ਇਹਨਾਂ ਦੀ ਗੈਂਗ ਅੱਡ ਆ, ਬੱਚਿਆਂ ਦੀ ਗੈਂਗ ਅੱਡ ਆ। ਆ ਆਉਂਦੇ ਨੇ ਦੋਨੇ ਬੱਚੇ। ਅੱਜ ਆਊ ਨਜ਼ਾਰਾ ਬਈ ਦੇਖਣ ਦਾ ਇਹਨਾਂ ਨੂੰ ਉੱਡਦੇ ਹੋਏ। ਆ ਗਿਆ ਬੱਚਾ, ਆ ਗਿਆ ਬਈ, ਆ ਫਿਰਦਾ। ਉਹ ਆਉਂਦਾ ਰੱਤਾ। ਰੱਤਾ ਹੁਣ ਬੱਚਿਆਂ ਨਾਲੋਂ ਉੱਤੇ ਚੜ੍ਹ ਗਿਆ, ਦੇਖ ਉਹ ਜੋੜੀ ਸਭ ਤੋਂ ਉੱਤੇ ਆ। ਤਾਂ ਕੱਲਾ ਬਾਂਦਰ ਲੱਗ ਰਿਹਾ ਬਈ ਹਨਾ। ਤੇ ਮੈਨੂੰ ਆਪਣਾ ਛੋਟਾ ਬੱਚਾ ਨਹੀਂ ਦਿਖੀ ਜਾਂਦਾ ਕਿੱਧਰ ਗਿਆ, ਜਿਹੜਾ ਸਾਰਿਆਂ ਨਾਲੋਂ ਛੋਟਾ ਸੀ। ਤੇ ਬਈ ਰੱਤਾ ਤਾਂ ਆਪਣੀ ਉਹ ਜੋੜੀ ਦੇ ਬਰਾਬਰ ਪਹੁੰਚ ਗਿਆ, ਦੇਖੋ ਉਹ ਉੱਤੇ ਆਉਂਦੀ ਜੋੜੀ ਪਹਿਲਾਂ ਆਪਣੀ, ਉਹ ਆਉਂਦੀ ਜੋੜੀ ਤੇ ਪਿੱਛੇ ਆਉਂਦਾ ਰੱਤਾ ਬਈ ਦੇਖੋ।
ਚਲੋ ਮਿੱਤਰੋ, ਆਪਣੇ ਕਬੂਤਰਾਂ ਨੂੰ ਉੱਡਣ ਦਿੰਨੇ ਆ ਬਈ ਆਪਾਂ। ਚਲੋ ਆਪਾਂ ਇਹਨੇ ਦੂਜਾ ਕੰਮ ਕਰ ਲਈਏ, ਉਦੋਂ ਬਾਅਦ ਤੁਹਾਨੂੰ ਅਪਡੇਟ ਦੇਵਾਂਗਾ ਥੋੜੇ ਟਾਈਮ ਤੱਕ ਇਹਨਾਂ ਦੀ। ਆ ਗਿਆ ਰੱਤਾ ਤਾਂ ਨੀਵਾਂ ਹੋ ਗਿਆ ਬਈ, ਆ ਗਿਆ। ਬਹੁਤ ਉੱਚੀ ਚੜ ਕੇ ਆਇਆ ਬਈ ਅੱਜ ਇਹ, ਉੱਡਿਆ ਵੀ ਬਾਹਲੇ ਟਾਈਮ ਬਾਅਦ ਆ। ਆਇਓ ਮਿੱਤਰੋ, ਹੁਣ ਆਪਾਂ ਆਪਣੇ ਮਾਸਟਰ ਕੇਜ ਦੇ ਅੰਦਰ ਚੱਲਦੇ ਆਂ। ਲੈ ਕੇ ਤੇ ਮੈਨੂੰ ਦਾਣੇ ਤੇ ਪਾਣੀ ਫੜਾ ਦੇ ਬਾਹਰੋਂ। ਜਾ ਦਾਣੇ ਪਾਣੀ ਵੀ ਫੜਾ ਦੇ, ਛੱਡ ਦੇ। ਸਾਰੇ ਆ ਗਏ ਥੱਲੇ, ਗੇਟ ਪੇਟ ਦੇ ਛੇਤੀ ਕਿਤੇ ਬਾਹਰ ਨਿਕਲ ਜਾਣ। ਪਹਿਲਾਂ ਪਾ ਦਿੰਨੇ ਆਪਾਂ ਇਹਨਾਂ ਨੂੰ ਗੁੱਲੀ ਡੰਡਾ। ਇਹ ਚੱਕੋ ਬਈ, ਟਰੇ ਭਰ ਦਿੰਨੇ ਇਹਨਾਂ ਦੀ। ਲਓ ਬਈ, ਉੱਤੋਂ ਤੱਕ ਕਰਤੀ। ਆਹ ਪਾਣੀ ਬਈ ਆਪਾਂ ਪੌਦਿਆਂ ਦੇ ਵਿੱਚ ਪਾ ਦਿੰਨੇ ਆ, ਤਾਂ ਐਸ ਲੋਟ ਕੰਮ ਚੱਲ ਜਾਂਦਾ ਆਪਣਾ। ਆ ਲਓ ਬਈ, ਪਾਣੀ ਵੀ ਪਾ ਦਈਏ ਇਹਨਾਂ ਦਾ। ਆਹ ਭਰਤਾ ਇੱਕ, ਬਾਕੀ ਦਾ ਪਾ ਦਿੰਨੇ ਆਪਾਂ ਇਹ ਚ। ਚੱਕੋ ਬਈ। ਲਓ ਬਈ, ਦਾਣਾ ਪਾਣੀ ਬਈ ਇਹਨਾਂ ਨੂੰ ਦੋਨੇ ਚੀਜ਼ਾਂ ਪਾਤੀਆਂ ਤੇ ਤੋਤੇ ਆ ਗਏ ਆਪਣੇ ਬਈ ਥੱਲੇ ਖਾਣ। ਆਜੋ ਹੁਣ ਮਿੱਤਰੋ, ਆਪਾਂ ਚੱਲਦੇ ਆਂ ਬਾਹਰ। ਇਹ ਖੋਲਦੇ ਆਪਣਾ ਮਾਸਟਰ ਕੇਜ। ਆਜੋ ਬਈ, ਕਿਰਤੇ ਭੱਜਿਆ ਇਹ। ਚਲੋ ਬਈ ਰੱਤੇ, ਤੂੰ ਫੇਰ ਚੜ ਗਿਆ ਨੀਵਾਂ ਹੋ ਕੇ, ਹੈਂ? What is this behaviour? Heer ਤੇ ਰਾਂਝਾ ਬਈ ਪਾਣੀ ਦੇ ਵਿੱਚ ਲੱਗੇ ਹੋਏ ਨੇ ਦਾਣੇ ਦੂਣੇ ਖਾਣ। ਕੁਛ ਇਹਨਾਂ ਨੂੰ ਇਹਦੇ ਵਿੱਚ ਸਿੱਟੇ ਹੋਏ ਨੇ, ਕੁਛ ਇਹ ਕੀੜੇ ਮਕੌੜੇ ਖਾਂਦੇ ਨੇ ਵਿੱਚੋਂ। ਤੇ ਜਦੋਂ ਬਈ ਲਾਈਟ ਆ ਗਈ, ਆਪਾਂ ਇਹਨਾਂ ਦਾ ਆ ਪੌਂਡ ਭਰ ਦਾਂਗੇ ਪਾਣੀ ਨਾਲ। ਆਜੋ ਹੁਣ ਆਪਾਂ ਅੱਗੇ ਚੱਲਦੇ ਆਂ। ਇੱਥੇ ਹੀ ਰਹੋ ਹੁਣ, ਨਾ ਬਾਹਰ ਆਇਓ ਤੁਸੀਂ। ਲੋ ਬਈ, ਅਸੀਲ ਗਏ ਆਪਣੇ ਅੰਦਰ। ਚਲੋ ਬਈ, ਆਪਾਂ ਇਹਨਾਂ ਨੂੰ ਵੀ ਬੰਦ ਕਰਦੇ ਆਂ ਮਿੱਤਰੋ। ਇਹ ਚੱਕੋ ਬਈ। ਆਹ ਬੱਚਾ ਮਿੱਤਰੋ ਆਪਾਂ ਫੜ ਲਿਆਂਦਾ ਬਈ, ਉੱਧਰ ਜਾ ਕੇ ਬਹਿ ਗਿਆ ਸੀ, ਇਹ ਉਤਰਿਆ ਨਹੀਂ। ਇਹ ਰੱਤਾ ਤਾਂ ਬਈ ਛਾਤਰੀ ਤੇ ਉਤਰ ਗਿਆ, ਆ ਬੈਠਾ ਹਨਾ, ਪਰ ਇਹਨੂੰ ਉਧਰੋਂ ਫੜ ਕੇ ਲਿਆਉਣਾ ਪਿਆ। ਚਲੋ ਇੱਕ ਵਾਰੀ ਆਹ ਛੱਡ ਦਿੰਨੇ ਆ। ਰੱਤਾ ਵੀ ਆ ਗਿਆ ਅੰਦਰ ਓਏ, ਆਪ ਹੀ ਆ ਗਿਆ, ਮੇਰੇ ਸਿਰ ਤੇ ਛਾਲ ਮਾਰ ਕੇ ਆ ਗਿਆ ਬਈ। ਜਦੋਂ ਖੁੱਡਾ ਖੋਲਿਆ, ਸਿੱਧਾ ਆਪ ਹੀ ਆ ਗਿਆ ਅੰਦਰ। ਤੇ ਬਈ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਮਿੱਤਰੋ, ਜਿਹੜੀ ਆਪਾਂ ਖੱਟੀਆਂ ਅੱਖਾਂ ਦੇ ਦੋਨੇ ਪਿਓਰ ਚਿੱਟੇ ਆਪਾਂ ਜਾਲੀ ਦੇ ਵਿੱਚ ਬੰਦ ਕਰੇ ਸੀ ਹਨਾ, ਇਹਨਾਂ ਦਾ ਪੇਅਰ ਮਿਲ ਗਿਆ ਬਈ। ਬਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। 2 ਦਿਨ ਆਪਾਂ ਜਾਲੀ 'ਚ ਰੱਖੇ ਤੇ 2 ਦਿਨਾਂ ਦੇ ਅੰਦਰ ਅੰਦਰ ਇਹਨਾਂ ਦਾ ਜੋੜਾ ਮਿਲ ਗਿਆ ਤੀਜੇ ਦਿਨ। ਆਹ ਗੱਲ ਬਹੁਤ ਵਧੀਆ ਹੋ ਗਈ ਮਿੱਤਰੋ। ਹੁਣ ਆਪਣੇ ਕੋਲੇ ਆਹ ਜੋੜੀ ਵੀ ਆਂਡੇ ਧਰਨ ਵਾਲੀ ਹੋ ਜੂਗੀ ਇੱਕ। ਆ ਸੀ ਮਿੱਤਰੋ ਆਪਣੀ ਅੱਜ ਦੀ ਵੀਡੀਓ। ਵੀਡੀਓ ਸੋਹਣੀ ਲੱਗੀ ਹੋਵੇ ਤਾਂ ਬਈ ਲਾਈਕ ਜ਼ਰੂਰ ਕਰ ਲਿਓ, ਨਾਲੇ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਟਿਕਾ ਕੇ। ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਟੌਪਿਕ ਤੇ। ਰੱਬ ਰਾਖਾ ਜੱਟੋ।